ਹੈਲੋ ਜੀ, welcome to back Ghar di canteen. ਅੱਜ Ghar di canteen ਵਿੱਚ ਬਹੁਤ ਹੀ ਵਧੀਆ ਤੇ ਮਜ਼ੇਦਾਰ ਚਟਕਾਰੇਦਾਰ ਹਰੇ ਛੋਲੀਏ ਦੀ ਦਹੀ ਵਾਲੀ ਸਬਜ਼ੀ ਬਣਨ ਜਾ ਰਹੀ ਹੈ ਜੀ। ਸਬਜ਼ੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣਦੀ ਹੈ ਜੀ। ਤੁਸੀਂ ਇੱਕ ਵਾਰੀ ਸਬਜ਼ੀ ਨੂੰ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਜੀ। ਸਾਰੇ ਜਾਣੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਜੀ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ recipe.
Hare ਛੋਲੀਏ ਦੀ ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਹਰੇ ਛੋਲੀਆ ਲਿਆ ਜੀ ਤੇ ਇਹਦੇ ਵਾਸਤੇ ਅਸੀਂ ਅੱਧੀ ਕੌਲੀ ਦਹੀਂ ਲਈ ਹੈ ਜੀ। ਇਹ ਸਬਜ਼ੀ ਅਸੀਂ ਦਹੀਂ ਪਾ ਕੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਆਪਣੀ ਮਜ਼ੇਦਾਰ ਤੇ ਟੇਸਟੀ recipe. ਗੈਸ ਔਨ ਕਰਕੇ ਅਸੀਂ 3 ਚਮਚੇ ਸਰੋਂ ਦਾ ਤੇਲ ਗਰਮ ਰੱਖਿਆ ਜੀ। ਤੇਲ ਗਰਮ ਹੁੰਦਾ ਹੈ ਤੇ ਫਿਰ ਅਸੀਂ ਇਹਦੇ ਵਿੱਚ ਆਪਣੇ ਥੋੜ੍ਹੇ ਜਿਹੇ ਸਾਬਤੇ ਮਸਾਲੇ ਪਾਵਾਂਗੇ ਤੇ ਸਬਜ਼ੀ ਨੂੰ ਤੜਕਾ ਲਗਾਵਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚਾ ਜੀਰਾ ਤੇ ਇਸ ਦੇ ਨਾਲ ਹੀ ਅਸੀਂ 2 ਚੁਟਕੀਆਂ ਹਿੰਗ ਪਾ ਦਾਂਗੇ। ਇਸ ਦੇ ਨਾਲ ਹੀ ਇੱਕ ਤੇਜ ਪੱਤਾ, ਇੱਕ ਲਾਲ ਮਿਰਚ ਨੂੰ ਇਸ ਤਰ੍ਹਾਂ ਟੁਕੜਿਆਂ 'ਚ ਕੱਟ ਲਿਆ ਜੀ, 2 ਲੌਂਗ, ਇੱਕ ਛੋਟੀ ਇਲਾਇਚੀ ਤੇ ਅੱਧਾ ਚਮਚ ਸਾਬਤ ਧਨੀਆ ਨੂੰ ਦਰੜ ਫਰੜ ਆਪਾਂ ਕਰ ਲਿਆ ਜੀ। ਇਹ ਮਸਾਲੇ ਪਾ ਦਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ 1-2 ਮਿੰਟ ਵਾਸਤੇ ਬਿਲਕੁਲ ਲੋ ਫਲੇਮ ਦੇ ਉੱਪਰ ਹੀ ਭੁੰਨ ਕੇ ਤਿਆਰ ਕਰਾਂਗੇ। ਜਦੋਂ ਵੀ ਤੁਸੀਂ ਇਹ ਮਸਾਲੇ ਤੇਲ ਵਿੱਚ ਪਾਣੇ ਨੇ ਤੇ ਤੁਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦੇਣਾ ਹੈ ਜੀ। ਲਓ ਜੀ, ਮਸਾਲੇ ਆਪਣੇ ਭੁੱਜ ਕੇ ਬਿਲਕੁਲ ਤਿਆਰ ਨੇ ਜੀ। ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਲਸਣ। ਇਹਦੇ ਵਿੱਚ ਮੈਂ ਇੱਕ ਵੱਡੀ ਗੱਠੀ ਲਸਣ ਦਾ ਇਸਤੇਮਾਲ ਕੀਤਾ ਕਿਉਂਕਿ ਇਸ ਸਬਜ਼ੀ ਵਿੱਚ ਲਸਣ ਜ਼ਿਆਦਾ ਪਾਉਣ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਲਸਣ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ, ਬਾਕੀ ਫਿਰ ਅਸੀਂ ਬਾਅਦ ਵਿੱਚ ਸਮਾਨ ਇਹਦੇ ਵਿੱਚ ਪਾਵਾਂਗੇ। ਲਸਣ ਆਪਣਾ ਭੁੱਜ ਕੇ ਤਿਆਰ ਹੈ ਜੀ। ਇੱਕ ਅਸੀਂ ਪਿਆਜ਼ ਇਹਨੂੰ ਕੱਦੂਕਸ਼ ਕਰਕੇ ਲੈ ਲਿਆ ਜੀ, ਉਹ ਪਾ ਦਾਂਗੇ। ਪਿਆਜ਼ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤੇ ਬਰਾਊਨ ਕਰ ਲਾਂਗੇ। ਪਿਆਜ਼ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ 1 ਚਮਚਾ ਅਦਰਕ ਇਹਨੂੰ ਕੱਦੂਕਸ਼ ਕਰ ਲਿਆ ਜੀ, ਉਹ ਪਾ ਦਾਂਗੇ। ਤੇ ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ 3 ਟਮਾਟਰ, ਉਹਨੂੰ ਕੱਦੂਕਸ਼ ਕੀਤਾ ਤੇ ਨਾਲ ਆਪਾਂ 2 ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ, ਇਹ ਪਾ ਦਾਂਗੇ। ਤੇ ਇਸ ਦੇ ਨਾਲ ਹੀ ਆਪਾਂ ਸਵਾਦ ਦੇ ਹਿਸਾਬ ਨਾਲ ਇਹਦੇ ਵਿੱਚ ਪਾ ਦਾਂਗੇ ਜੀ ਨਮਕ। ਅੱਧਾ ਚਮਚਾ ਆਪਾਂ ਨਮਕ ਪਾ ਰਹੇ ਹਾਂ ਜੀ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਇਹਨੂੰ ਅਸੀਂ ਓਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਟਮਾਟਰ ਬਿਲਕੁਲ ਤੇਲ ਨਹੀਂ ਛੱਡ ਦਿੰਦਾ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਟਮਾਟਰ ਨੂੰ। ਦੇਖੋ ਜੀ, ਟਮਾਟਰ ਕਾਫੀ ਹੱਦ ਤੱਕ ਪੱਕ ਗਿਆ ਜੀ, ਇਹਨੇ ਤੇਲ ਛੱਡਤਾ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਲਾਂਗੇ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਇੱਕ ਚੁਟਕੀ ਕਾਲੀ ਮਿਰਚ ਤੇ ਇਸ ਦੇ ਨਾਲ ਹੀ ਅੱਧਾ ਚਮਚਾ ਅਸੀਂ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚਾ ਦੇਗੀ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। 1-2 ਮਿੰਟ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਦੇ ਨਾਲ ਪਕਾ ਲਾਂਗੇ ਜੀ।
ਹੁਣ ਅਸੀਂ ਇਹਦੇ ਵਿੱਚ ਦਹੀਂ ਪਾਵਾਂਗੇ ਜੀ। ਮਸਾਲੇ ਆਪਣੇ ਪੱਕ ਗਏ ਨੇ ਜੀ। ਹੁਣ ਅਸੀਂ ਇਹਦੇ ਵਿੱਚ ਦਹੀਂ ਪਾ ਦਾਂਗੇ। ਫਲੇਮ ਆਪਾਂ ਬਿਲਕੁਲ ਲੋ ਰੱਖਾਂਗੇ ਤੇ ਚੰਗੀ ਤਰ੍ਹਾਂ ਆਪਾਂ ਜਿਸ ਟਾਈਮ ਤੇ ਦਹੀਂ ਪਾਣਾ ਹੈ ਤੇ ਤੜਕੇ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ, ਜਿੰਨਾ ਚਿਰ ਦਹੀਂ ਦੇ ਵਿੱਚ ਇੱਕ ਉਬਾਲਾ ਨਹੀਂ ਆ ਜਾਂਦਾ। ਆ ਦੇਖੋ ਜੀ, ਦਹੀਂ ਵੀ ਬਿਲਕੁਲ ਤੜਕੇ ਦੇ ਨਾਲ ਪੱਕ ਗਿਆ ਜੀ, ਇਹਦੇ ਵਿੱਚ ਇੱਕ ਉਬਾਲਾ ਆ ਗਿਆ। ਦੇਖੋ ਜੀ ਤੁਸੀਂ, ਕਿੰਨਾ ਵਧੀਆ ਤੜਕਾ ਆਪਣਾ ਬਣ ਕੇ ਤਿਆਰ ਹੋਇਆ ਤੇ ਖੁਸ਼ਬੂ ਬਹੁਤ ਪਿਆਰੀ ਆਣ ਡਈ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਆਲੂ, ਉਹਨੂੰ ਇਸ ਤਰ੍ਹਾਂ ਉਬਾਲ ਕੇ ਚੰਗੀ ਤਰ੍ਹਾਂ ਮੈਸ਼ ਕਰ ਲਿਆ ਜੀ, ਉਹ ਪਾ ਦਾਂਗੇ। ਇਹਦੇ ਨਾਲ ਹੀ ਇਹਦੇ ਵਿੱਚ ਅਸੀਂ ਹਰੇ ਚਨੇ ਪਾ ਦਾਂਗੇ, ਕਿਉਂਕਿ ਇਹ ਸਬਜ਼ੀ ਸੀਜ਼ਨ ਦੇ ਸਰਦੀਆਂ ਦੇ ਲਾਸਟ ਵਿੱਚ ਮਿਲਦੀ ਹੈ, 1-2 ਮਹੀਨਾ ਹੀ ਇਸ ਚਣੇ ਆਉਂਦੇ ਨੇ ਤੇ ਬਹੁਤ ਹੀ ਹੈਲਦੀ ਸਬਜ਼ੀ ਹੈ ਜੀ। ਇਹਨੂੰ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਹੈ, ਜਿਹਦਾ ਕਿ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਲਾਭ ਮਿਲਦਾ ਹੈ ਜੀ। ਇਹਨੂੰ ਅਸੀਂ 3-4 ਵਾਰੀ ਸੀਜ਼ਨ ਦੇ ਚਲਦਿਆਂ ਚਲਦਿਆਂ ਬਣਾ ਕੇ ਖਾ ਸਕਦੇ ਹਾਂ ਜੀ। ਬਸ ਇਹਨੂੰ ਅਸੀਂ ਤੜਕੇ ਦੇ ਨਾਲ ਪਕਾਵਾਂਗੇ, ਫਿਰ ਅਸੀਂ ਇਹਨੂੰ ਆਪਣੀ ਲੋੜ ਦੇ ਅਨੁਸਾਰ ਇਹਦੇ ਵਿੱਚ ਗ੍ਰੇਵੀ ਰੱਖਾਂਗੇ। ਹੁਣ ਅਸੀਂ ਢੱਕ ਕੇ ਇਹਨੂੰ 5-6 ਮਿੰਟ ਤੜਕੇ ਦੇ ਨਾਲ ਪਕਾਉਂਦੇ ਹਾਂ ਤੇ ਫਿਰ ਅਸੀਂ ਇਹਨੂੰ ਚੈੱਕ ਕਰਾਂਗੇ ਜੀ। 5 ਮਿੰਟ ਹੋ ਗਏ ਨੇ ਜੀ, ਅਸੀਂ ਚਨਿਆਂ ਨੂੰ, ਆਲੂ ਨੂੰ ਤੜਕੇ ਦੇ ਨਾਲ ਪਕਾ ਰਹੇ ਹਾਂ। ਦੇਖੋ ਜੀ, ਬਹੁਤ ਹੀ ਵਧੀਆ ਆਪਣੇ ਚਨੇ ਪੱਕ ਕੇ ਤਿਆਰ ਹੋਏ ਨੇ ਜੀ। ਆਹ ਦੇਖੋ ਜੀ, ਹੁਣ ਅਸੀਂ ਇਹਦੇ ਵਿੱਚ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਣੀ ਪਾ ਦਾਂਗੇ। ਦੇਖੋ ਤੁਸੀਂ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆ ਗਿਆ ਜੀ। ਬਸ ਲੋੜ ਅਨੁਸਾਰ ਪਾਣੀ ਪਾ ਕੇ ਇਹਨੂੰ ਆਪਾਂ ਥੋੜਾ ਜਿਹਾ ਪਕਾ ਲਾਂਗੇ। ਉਸ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਚਨੇ ਮਸਾਲਾ। ਇਹ ਬਿਲਕੁਲ ਆਪਸ਼ਨਲ ਆ ਜੀ, ਜੇ ਤੁਸੀਂ ਪਾਣਾ ਤੇ ਪਾ ਦਿਓ, ਜੇ ਨਹੀਂ ਪਾਣਾ ਤਾਂ ਉਸ ਤੋਂ ਬਿਨਾਂ ਵੀ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਉਂਦੇ ਆ। ਮੈਂ ਇਹਦੇ ਵਿੱਚ ਇੱਕ ਕੌਲੀ ਗਰਮ ਪਾਣੀ ਪਾਇਆ ਹੈ ਜੀ। ਕਰਨਾ ਹੈ ਤਾਂ ਕਿ ਇਹਦੀ ਕੁਕਿੰਗ ਬੰਦ ਨਾ ਹੋਵੇ ਤੇ ਫਟਾਫਟ ਇਹ ਸਬਜ਼ੀ ਬਣ ਕੇ ਤਿਆਰ ਹੋਵੇ। ਜੇਕਰ ਤੁਸੀਂ ਇਸ ਸਬਜ਼ੀ ਨੂੰ ਕੁੱਕਰ ਵਿੱਚ ਬਣਾ ਰਹੇ ਹੋ ਤੇ ਤੁਸੀਂ ਕੁੱਕਰ ਵਿੱਚ ਇਹ ਸਾਰੀ ਸਬਜ਼ੀ ਨੂੰ ਬਣਾ ਕੇ ਸਿਰਫ ਇੱਕ ਵਿਸਲ ਲਵਾਓ ਤੇ ਬਹੁਤ ਹੀ ਜਲਦੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਹਦੀ ਬਹੁਤ ਜ਼ਿਆਦਾ ਗ੍ਰੇਵੀ ਪਤਲੀ ਨਹੀਂ ਕਰਨੀ, ਇਹਦੀ ਜ਼ਿਆਦਾ ਤਰੀ ਆਪਾਂ ਪਤਲੀ ਨਹੀਂ ਕਰਨੀ, ਇਹਨੂੰ ਗਾੜਾ ਹੀ ਰੱਖਾਂਗੇ। ਬਸ ਆਪਾਂ ਇੱਕ ਕੌਲੀ ਪਾਣੀ ਪਾ ਕੇ 4-5 ਮਿੰਟ ਇਹਨੂੰ ਪਕਾ ਕੇ ਫਿਰ ਚੈੱਕ ਕਰਾਂਗੇ ਜੀ ਆਪਣੀ ਸਬਜ਼ੀ ਨੂੰ। 7-8 ਮਿੰਟਾਂ ਤੋਂ ਆਪਾਂ ਮੀਡੀਅਮ ਫਲੇਮ ਤੇ ਸਬਜ਼ੀ ਨੂੰ ਪਕਾ ਰਹੇ ਹਾਂ ਜੀ। ਹੁਣ ਅਸੀਂ ਚੈੱਕ ਕਰਦੇ ਹਾਂ ਜੀ। ਲਓ ਜੀ, ਦੇਖੋ ਬਿਲਕੁਲ ਤੇਲ ਉੱਪਰ ਆ ਗਿਆ। ਇਸ ਦਾ ਮਤਲਬ ਇਹ ਹੈ ਕਿ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਸ ਇਸ ਤਰ੍ਹਾਂ ਦੀ ਆਪਾਂ ਇਹ ਸਬਜ਼ੀ ਰੱਖਾਂਗੇ, ਕਿਉਂਕਿ ਇਹ ਸਬਜ਼ੀ ਬਹੁਤ ਜ਼ਿਆਦਾ ਪਤਲੀ ਟੇਸਟੀ ਨਹੀਂ ਲੱਗਦੀ। ਇਸ ਤਰ੍ਹਾਂ ਦੀ ਇਹਨੂੰ ਰੱਖਾਂਗੇ। ਹੁਣ ਆਪਾਂ ਚੈੱਕ ਕਰਦੇ ਹਾਂ ਕਿ ਚਨੇ ਆਪਣੇ ਸੌਫਟ ਹੋਏ ਆ ਕਿ ਨਹੀਂ। ਆਹ ਦੇਖੋ ਜੀ, ਚਨੇ ਬਿਲਕੁਲ ਸੌਫਟ ਹੋ ਗਏ ਨੇ ਜੀ। ਤੇ ਹੁਣ ਅਸੀਂ ਇਸ ਤੇ ਪਾਉਂਦੇ ਹਾਂ ਜੀ ਥੋੜਾ ਜਿਹਾ ਇੱਕ ਚਮਚਾ ਆਪਾਂ ਸੁੱਕੀ ਮੇਥੀ, ਉਹਨੂੰ ਇਸ ਤਰ੍ਹਾਂ ਤਵੇ ਤੇ ਰੋਸਟ ਕਰ ਲਿਆ ਜੀ, ਉਹ ਪਾ ਦਾਂਗੇ। ਇਸ ਦੇ ਨਾਲ ਹੀ ਕੱਟਿਆ ਹੋਇਆ ਬਰੀਕ ਧਨੀਆ।
ਇਹਨਾਂ ਨੂੰ ਮਿਲਾ ਦਾਂਗੇ ਤੇ ਗਰਮਾ ਗਰਮ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਹਰੇ ਛੋਲੀਏ ਦੀ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਬਹੁਤ ਹੀ ਟੇਸਟੀ ਤੇ ਮਜ਼ੇਦਾਰ ਦਹੀਂ ਵਾਲੀ ਹਰੇ ਛੋਲੀਏ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ, ਕਿਉਂਕਿ ਇਹ ਸਾਨੂੰ ਸਰਦੀਆਂ ਦੇ ਲਾਸਟ ਵਿੱਚ ਹੀ 1-1.5 ਮਹੀਨੇ ਵਾਸਤੇ ਇਹ ਮਿਲਦੀ ਹੈ ਤੇ ਇਹਨੂੰ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਹੈ ਤੇ ਕਾਫੀ ਹੈਲਦੀ ਵੀ ਹੈ, ਘਰ ਵਿੱਚ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਇਹ ਸੀ ਮੇਰਾ ਤਰੀਕਾ ਹਰੇ ਛੋਲੀਏ ਦੀ ਸਬਜ਼ੀ ਬਣਾਉਣ ਦਾ ਤੇ ਤੁਸੀਂ ਮੇਰੇ ਤਰੀਕੇ ਨਾਲ ਇਹਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ recipe. ਤੁਹਾਨੂੰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।